ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੀਆਂ ਬਣਤਰਾਂ ਵਾਲੀ ਬਿਲਕੁਲ ਜੈਨੂਅਨ ਸਪੌਟਲੈਸ ਨੁਕਰੀ ਬਛੇਰੀ ਦਿਖਾਉਣੀ ਆ, ਜਿਹੜੀ ਹੁਣ ਮੇਟ ਕਰਾਉਣ ਦੇ ਕਾਬਲ ਆ। ਬਛੇਰੀ ਦੀ ਉਮਰ ਹੁਣ ਤਿੰਨ ਤੋਂ ਸਵਾ ਤਿੰਨ ਸਾਲ ਦੇ ਵਿੱਚ ਹੋ ਗਈ ਤੇ ਘੱਲਾਂ ਵਾਲੇ ਚੇਤਕ ਦੀ ਬੱਚੀ ਆ ਦੋਸਤੋ। ਇਹ ਬਾਲ ਭੌਰੀਆਂ ਦੀ ਵੀ ਸਾਫ਼ ਆ ਤੇ ਬਾਕੀ ਜੈਨੂਅਨ ਸਪੌਟਲੈਸ ਆ। ਇੱਕ ਵੀ ਇਹਦੇ ਤੁਹਾਨੂੰ ਸਪੌਟ ਭਾਲਿਆ ਨਹੀਂ ਥਿਆਉਣਾ ਕਣਕ ਦੇ ਦਾਣੇ ਜਿੰਨਾ ਵੀ। ਬਾਕੀ ਗੁਲਾਬੀਪਣ ਬੱਚੀ ਦੇ ਵਿੱਚ ਬਹੁਤ ਜ਼ਿਆਦੇ ਆ। ਸਭ ਤੋਂ ਵੱਡੀ ਗੱਲ ਆ ਜਿਹੜੀ ਹੁਣ ਘੋੜੀ ਬਣ ਕੇ ਇਹ ਤਿਆਰ ਹੋਈ ਖੜੀ ਆ ਤੇ ਤੁਹਾਡਾ ਸਮਾਂ ਨਹੀਂ ਖਰਾਬ ਹੋਣਾ, ਤੁਸੀਂ ਇਹਨੂੰ ਜਾਂਦੇ ਸਾਰ ਹੀ ਮੇਟ ਕਰਵਾ ਸਕਦੇ ਹੋ। ਸੋ ਕੰਨਾਂ ਕੁੰਨਾਂ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਆ, ਲੈਂਥ ਵਛੇਰੀ ਦੀ ਬੜੀ ਵਧੀਆ ਗੀ ਤੇ ਕੱਦ ਆ ਜਿਹੜਾ ਇਹਦਾ ਸੱਠ ਤੋਂ ਮਾੜੀ ਮੋਟੀ ਦਬਦੀ ਆ। ਆ ਗੁਲਾਬੀਪਣ ਤੁਸੀਂ ਦੇਖ ਸਕਦੇ ਹੋ, ਮੂੰਹ ਮਾ ਬੜਾ ਪਤਲਾ ਦੋਸਤੋ ਤੇ ਵੈਸੇ ਸਫੇਦੀ ਦੇ ਵਿੱਚ ਬਹੁਤ ਆ। ਆ ਕੰਨਾਂ ਦੀ ਬਣਤਰ ਚੈੱਕ ਕਰੋ, ਛੋਟਾ ਸ਼ਕੀਨ, ਬਹੁਤ ਸੋਹਣਾ ਕੰਨ ਲੱਗਿਆਗਾ ਬੱਚੀ ਦੇ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦੀ ਵਛੇਰੀ ਖਰੀਦਣਾ ਚਾਹੁੰਦਾ, ਜਿਹੜੀ ਘੋੜੀ ਬਣ ਕੇ ਤਿਆਰ ਹੋਈ ਖੜੇ ਖੜੀ ਆ ਤੇ ਤੁਸੀਂ ਜਾਣ ਸਾਰ ਇਹਨੂੰ ਮੇਟ ਕਰਾ ਲਓ, ਤਾਂ ਬਾਈ ਇਸ ਵੀਡੀਓ ਕੰਨੀ ਗੌਰ ਕਰ ਲਿਓ। ਲਾਈਨ ਵੀ ਇਹਦੀ ਚੰਗੀ ਆ ਤੇ ਬਾਕੀ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਮਿਲ ਜਾਣੀ ਆ। ਸਾਊ ਸ਼ਰੀਫ ਵਛੇਰੀ ਆ ਦੋਸਤੋ, ਸਾਫ ਸੁਥਰੀ ਆ। ਇੰਨੀ ਸਾਫ ਵਛੇਰੀ ਆਮ ਘੱਟ ਹੀ ਨਿਕਲਦੀਆਂ ਨੇ, ਛਿਪਕਾ ਛੁਪਕਾ ਆ ਜਾਂਦਾ ਆਮ ਤੌਰ ਤੇ, ਪਰ ਇਹਦੇ ਇੱਕ ਵੀ ਦਾਣਾ ਨਹੀਂ ਤੁਹਾਨੂੰ ਭਾਲਿਆ ਥਿਆਉਣਾ ਛਿਪਕੇ ਜਾਂ ਸਪੋਟ ਦਾ। ਸੋ ਐਡਰੈਸ ਕਰ ਲਓ ਨੋਟ, ਬਰਨਾਲਾ ਡਿਸਟ੍ਰਿਕਟ ਦੇ ਵਿੱਚ ਪਿੰਡ ਪੈਂਦਾ ਜੈਮਲ ਸਿੰਘ ਵਾਲਾ, ਤਪਾ ਮੰਡੀ ਤੋਂ ਤਕਰੀਬਨ ਅੱਠ ਨੌ ਕਿਲੋਮੀਟਰ ਦੂਰ। ਜਦੋਂ ਆਪਾਂ ਭਦੌੜ ਵਾਲੇ ਪਾਸੇ ਨੂੰ ਆਉਣੇ ਆ ਤਾਂ ਭਦੌੜ ਤੋਂ ਤਕਰੀਬਨ ਇਹ ਬਾਰਾਂ ਤੇਰਾਂ ਕਿਲੋਮੀਟਰ ਪੈਂਦਾ ਤੇ ਤਪਾ ਮੰਡੀ ਤੋਂ ਅੱਠ ਨੌ ਕਿਲੋਮੀਟਰ ਪੈ ਜਾਂਦਾ ਗਾ। ਕੰਟੈਕਟ ਨੰਬਰ ਕਰ ਲਓ ਨੋਟ ਬਾਈ ਜਗਸੀਰ ਦਾ, ਸਤਾਨਵੇਂ ਅੱਠ ਸੌ ਅੱਸੀ ਤਰੇਹਠ ਹਜ਼ਾਰ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਲਿਓ। ਇੱਕੋ ਹੀ ਘੋੜੀ ਬਾਈ ਦੇ ਕੋਲ ਇਹ ਰੱਖੀ ਵੀ ਆ ਜਿਹੜੀ ਸੇਲ ਕਰਨੀ ਹੈਗੀ ਦੋਸਤੋ। ਡਿਟੇਲ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਲੀਅਰ ਕਰ ਦਿੰਨਾ। ਘੱਲਾਂ ਵਾਲੇ ਚੇਤਕ ਦੀ ਬੱਚੀ ਆ ਇਹ, ਬਾਲ ਭੌਰੀਆਂ ਦੀ ਸਾਫ ਆ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ ਤੇ ਬਿਲਕੁਲ ਸਪੌਟਲੈਸ ਆ। ਕੱਦ ਆ ਜਿਹੜਾ ਇਹਦਾ ਸੱਠ ਤੋਂ ਮਾੜੀ ਮੋਟੀ ਦਬਦੀ ਆ, ਜਾਂ ਤੁਸੀਂ ਇਹ ਕਹਿ ਲਓ ਵੀ ਪ੍ਰੋਪਰ ਸਾਢੇ ਉਣਾਹਠ ਇੰਚ ਦੀ ਹਾਈਟ ਆ ਮਿਣਤੀ ਵਾਲੀ। ਸੋ ਐਡਰੈਸ ਤੁਹਾਨੂੰ ਆਪਾਂ ਕਲੀਅਰ ਕਰਤਾ, ਜੈਮਲ ਸਿੰਘ ਵਾਲਾ ਪਿੰਡ ਆ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਤੇ ਮੇਟ ਕਰਾਉਣ ਦੇ ਹੁਣ ਇਹ ਕਾਬਲ ਆ। ਤੁਸੀਂ ਆਪਦੀ ਤਸੱਲੀ ਨਾਲ ਇਹਨੂੰ ਬਾਈ ਦੇ ਘਰੇ ਆ ਕੇ ਫੋਨ ਲਾ ਕੇ ਦੇਖ ਕੇ ਖਰੀਦ ਸਕਦੇ ਹੋ। ਤੇ ਬੱਚੀ ਦਾ ਜਿਹੜਾ ਰੇਟ ਆ ਮੈਂ ਤੁਹਾਨੂੰ ਇੰਨਾ ਕੁ ਹਿੰਟ ਦੇ ਦਿੰਦਾ ਵੀ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈਗੀ ਇਹ, ਜਿੱਥੇ ਤੋਂ ਆਮ ਨੁਕਰੀਆਂ ਘੋੜੀਆਂ ਦੇ ਰੇਟ ਸਟਾਰਟ ਜੇ ਹੁੰਦੇ ਆ। ਸੋ ਬਾਈ ਜਗਸੀਰ ਨੂੰ ਫੋਨ ਲਾ ਲਿਓ, ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ, ਨੋਟ ਕਰ ਲਓ, ਸਤਾਨਵੇਂ ਅੱਠ ਸੌ ਅੱਸੀ ਤਰੇਹਠ ਹਜ਼ਾਰ। ਸੋ ਬੱਚੀ ਸਾਫ ਸੁਥਰੀ ਆ ਦੋਸਤੋ, ਕੁਆਲਿਟੀ ਦੀ ਚੰਗੀ ਆ, ਫੋਨ ਲਾ ਲਿਓ ਜਿਹਨੇ ਖਰੀਦਣੀ ਹੋਈ।